ਮਠਿਆਈਆਂ ਬਣਾਈਆਂ ਗਈਆਂ, ਟੈਂਟ ਲਾਏ ਗਏ, ਰਾਤ ਨੂੰ ਡੀਜੇ ਲਾ ਕੇ ਖੂਬ ਭੰਗੜਾ ਪਾਇਆ। ਜਾਗੋ ਤੇ ਕੁੜੀਆਂ ਚਿੜੀਆਂ ਦੇ ਦਿਲ ਦੇ ਚਾਅ ਪੂਰੇ ਕੀਤੇ। ਤੜਕੇ ਨੂੰ ਲਾੜੇ ਦੀ ਸਿਹਰਾਬੰਦੀ ਹੋਈ, ਗੀਤ ਗਾਏ ਗਏ, ਪਰ ਆਖਿਰ ਨੂੰ ਬਰਾਤ ਚੜੀ ਹੀ ਨਹੀਂ। ਜੀ ਹਾਂ, ਜੰਜ ਕੁੜੀ ਵਾਲਿਆਂ ਦੇ ਘਰ ਟੁਕਣੀ ਸੀ, ਪਰ ਬਰਾਤ ਘਰੋਂ ਹੀ ਨਹੀਂ ਤੁਰੀ।
ਉਹ ਉਹ ਵੀ ਸਾਰੇ ਦਿਖਾ ਦੇ।
ਸਿਲੰਡਰ ਇੱਕ ਮੁੱਕ ਗਿਆ ਤੋ ਸਿਲੰਡਰ ਦਾ ਹੋ ਜੂਗਾ।
ਇਹ ਉਹੀ ਵਿਆਹ ਵਾਲਾ ਘਰ ਹੈ ਜਿੱਥੇ ਪਰਿਵਾਰ ਨੂੰ ਮੁੰਡੇ ਦੇ ਵਿਆਹ ਦਾ ਬੇਹੱਦ ਚਾਅ ਸੀ। ਕੱਪੜਾ ਲੀੜਾ, ਗਹਿਣਾ ਗੱਟਾ, ਪਰਿਵਾਰ ਨੇ ਜੋ ਹੁੰਦਾ ਸੀ ਸਭ ਕੁਝ ਕੀਤਾ। ਬਰਾਤ ਦੀ ਪੂਰੀ ਤਿਆਰੀ ਸੀ, ਪਰ ਸਾਰਾ ਦਿਨ ਬਰਾਤ ਘਰ ਹੀ ਬੈਠੀ ਰਹੀ। ਲੋਕਾਂ ਦੀਆਂ ਬਰਾਤਾਂ ਮੁੜਨ ਦਾ ਸਮਾਂ ਹੋ ਗਿਆ, ਪਰ ਇਹ ਬਰਾਤ ਤੁਰੀ ਹੀ ਨਹੀਂ, ਜਿਸ ਦੀ ਵਜ੍ਹਾ ਸੀ ਕਿ ਵਿਚੋਲਣ ਭੱਜ ਗਈ। ਜੀ ਹਾਂ, ਕੁੜੀ ਜਾਂ ਮੁੰਡਾ ਭੱਜਦਾ ਸੁਣਿਆ ਹੋਵੇਗਾ, ਪਰ ਇਸ ਵਿਆਹ ਚੋਂ ਵਿਚੋਲਣ ਭੱਜ ਗਈ, ਉਹ ਵੀ ਲਾੜੇ ਦੇ ਪਰਿਵਾਰ ਨੂੰ ਕਰੀਬ ਸੱਠ ਹਜ਼ਾਰ ਰੁਪਏ ਦਾ ਚੂਨਾ ਲਾ ਕੇ।
ਅੰਗਰੇਜ਼ ਸਿੰਘ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਵੜਿੰਗਾਂ ਦੀ।
ਅਹ ਕੀ ਮਾਮਲਾ ਕੀ ਹੈਗਾ, ਪੂਰਾ ਘਟਨਾ ਕੀ ਹੈ?
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ, ਰਿਸ਼ਤਾ ਕਰਾਇਆ ਇਹਨੇ ਤੇ ਇਹਨੇ ਆਪਣਾ ਪੰਜਾਹ ਹਜ਼ਾਰ ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ। ਠੀਕ ਹੈ, ਪੰਜਾਹ ਹਜ਼ਾਰ ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਨ- ਮਾਂ ਪਿਓ ਹੈ ਨਹੀਂ ਗਾ ਤੇ ਮਾਂ ਹੈਗੀ ਹੈ। ਠੀਕ ਹੈ, ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ, ਪੰਜਾਹ ਹਜ਼ਾਰ ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਹੈ ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀ ਵਾਲਿਆਂ ਦੇ ਖਰਚੇ ਵੇਖ ਲਓ।
ਕੀ ਇਹਨਾਂ ਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ ਕੀ ਹੈ?
ਬਰਾਤ ਲੈ ਕੇ ਜਾਣਾ ਸੀ, ਆਂਦੀ ਦਸ ਹਜ਼ਾਰ ਰੁਪਈਆ ਹੋਰ ਦੇ ਮੈਨੂੰ।
ਓਕੇ, ਫਿਰ ਉਸ ਤੋਂ ਬਾਅਦ ਕੀ ਕੀਤਾ ਬਰਾਤ ਜਦੋਂ ਦਸ ਹਜ਼ਾਰ ਰੁਪਇਆ ਦਿੱਤਾ ਤੁਸੀਂ ਉਸ ਤੋਂ ਬਾਅਦ?
ਦਸ ਹਜ਼ਾਰ ਰੁਪਈਆ ਦਿੱਤਾ ਸੀ ਅਸੀਂ, ਇਹਨੂੰ ਦੋ ਢਾਈ ਵਜੇ ਤੱਕ ਡਿੱਕਿਆ, ਨਹੀਂ ਆਈ ਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ।
ਓਕੇ।
ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪੁੱਤ ਸੀਗਾ, ਉਹ ਇੱਥੋਂ ਭੱਜ ਗਈ।
ਓਕੇ, ਫਿਰ
ਇੱਕ ਬੰਦਾ ਗੈਰ ਕਾਨੂੰਨੀ ਰੱਖਿਆ ਇਹਨੇ।
ਕੀ ਕਿਹਾ ਇਹਨਾਂ ਨੇ, ਕਿਹਾ ਕਿ ਤੁਹਾਨੂੰ ਬਰਾਤ ਜਾਣ- ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ ਉੱਥੇ ਜਾ ਕੇ ਦਸ ਰੁਪਏ ਦਸ ਹਜ਼ਾਰ ਰੁਪਈਆ ਲੈ ਕੇ।
ਓਕੇ, ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ।
ਓਕੇ।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਸਾਡੀ ਮਸਾਬ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ ਤਿੰਨ ਚਾਰ ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।
ਮਾਮਲਾ ਹੈ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦਾ, ਜਿੱਥੇ ਇੱਕ ਨੌਜਵਾਨ ਦਾ ਵਿਆਹ ਰੱਖਿਆ ਗਿਆ, ਪਰ ਵਿਆਹ ਤੋਂ ਪਹਿਲਾਂ ਨਾ ਕੁੜੀ ਨੂੰ ਮੁੰਡਾ ਦਿਖਾਇਆ ਅਤੇ ਨਾ ਹੀ ਮੁੰਡੇ ਨੂੰ ਕੁੜੀ। ਲਾੜੇ ਮੁਤਾਬਕ ਵਿਚੋਲਣ ਨੇ ਖੁਦ ਹੀ ਉਸ ਦਾ ਸ਼ਗਨ ਕਰ ਦਿੱਤਾ ਸੀ, ਪਰ ਵਿਆਹ ਵਾਲੇ ਦਿਨ ਵਿਚੋਲਣ ਨੇ ਪਹਿਲਾਂ ਉਹਨਾਂ ਨੂੰ ਕੁੜੀ ਦੇ ਘਰੋਂ ਭੱਜ ਜਾਣ ਦਾ ਲਾਰਾ ਲਾਇਆ ਅਤੇ ਫਿਰ ਕੁੜੀ ਦੇ ਭਰਾ ਦੀ ਮੌਤ ਦਾ, ਅਤੇ ਆਖਿਰਕਾਰ ਫੋਨ ਬੰਦ ਕਰ ਲਿਆ।
ਹਾਂ, ਅੱਜ ਕੀ ਕੀ ਘਟਨਾ ਕੀ ਹੋਈ ਹੈ, ਪੂਰਾ ਮਾਮਲਾ ਕੀ ਹੈ?
ਇਹ ਆਂਦੇ ਜੀ ਥੋੜਾ ਸ਼ਗਨ ਪਾਣੀ ਹੈ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਮ- ਪਿਓ ਹੈ ਨੀਗਾ ਜੀ। ਠੀਕ ਹੈ ਜੀ, ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ ਮੈਨੂੰ ਆਂਦੀ ਚਾਰ ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, ਵੀਹ ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ। ਠੀਕ ਹੈ ਜੀ, ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਇਹ ਆਂਦੀ ਵੀ ਮੈਂ ਦਸ ਹਜ਼ਾਰ ਰੁਪਈਆ ਲੈ ਕੇ ਜਾਊਂਗੀ। ਠੀਕ ਹੈ ਜੀ, ਦਸ ਹਜ਼ਾਰ ਰੁਪਈਆ ਦੇ ਤਾ ਅੱਠ ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਆਈ ਫੋਨ ਲਾਇਆ, ਆਂਦੀ ਵੀ ਦੋ ਢਾਈ ਵਜੇ ਤੁਸੀਂ ਤੋਰੋ ਜੇ ਬਰਾਤ। ਦੋ ਢਾਈ ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ। ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਆ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਆ ਜੀ, ਸਾਡਾ ਤਿੰਨ ਚਾਰ ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਇਹ- ਇਹਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਇਹਨੇ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਲਿਆ ਸੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ।
ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਵਿਆਹ ਦੀਆਂ ਤਿਆਰੀਆਂ ਤੇ ਕਰੀਬ ਤਿੰਨ ਤੋਂ ਚਾਰ ਲੱਖ ਰੁਪਏ ਦਾ ਖਰਚ ਆ ਗਿਆ, ਜਦਕਿ ਵਿਚੋਲਨ ਨੇ ਵੀ ਉਹਨਾਂ ਨਾਲ ਸੱਠ ਹਜ਼ਾਰ ਰੁਪਏ ਦੀ ਠੱਗੀ ਕੀਤੀ। ਪੀੜਤਾ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਇਨਸਾਫ ਦੀ ਮੰਗ ਕੀਤੀ ਹੈ।
ਮੈਂ
ਕੁਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਕੀ ਚਾਹੋਗੇ ਅੱਜ ਜੋ ਘਟਨਾ ਵਾਪਰੀ?
ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ। ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਣ ਨੇ ਪੂਰੀ ਚਾਰ ਸੌ ਵੀਹ ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਚਾਰ ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ ਦਸ ਹਜ਼ਾਰ ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ ਦੋ ਚਾਰ ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ ਤਿੰਨ ਚਾਰ ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸੀਰੀ ਲੱਗਦਾ ਵਿਚਾਰਾ, ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।
ਕਹਿੰਦੇ ਨੇ ਕਿ ਜੋੜੀਆਂ ਉੱਪਰ ਵਾਲਾ ਬਣਾਉਂਦਾ ਹੈ, ਪਰ ਥੱਲੇ ਉਹਨਾਂ ਜੋੜੀਆਂ ਨੂੰ ਮਿਲਾਉਣ 'ਚ ਵਿਚੋਲੇ ਵਿਚੋਲਣ ਦਾ ਵੱਡਾ ਹੱਥ ਹੁੰਦਾ ਹੈ। ਪਰ ਅਜਿਹੀ ਵਿਚੋਲਣ ਦਾ ਕੀ, ਜਿਹੜੀ ਜੋੜੀਆਂ ਬਣਾਉਣ ਦੇ ਨਾਮ ਤੇ ਪਹਿਲਾ ਵਸਦਾ ਘਰ ਵੀ ਉਜਾੜਨ ਕੰਡੇ ਕਰ ਗਈ। ਪੀੜਤ ਲਾੜਾ ਅਤੇ ਉਸ ਦਾ ਪਰਿਵਾਰ ਹੁਣ ਮੱਥੇ ਤੇ ਹੱਥ ਮਾਰ ਰਿਹਾ ਹੈ ਅਤੇ ਵਿਚੋਲਣ ਖਿਲਾਫ ਕਾਰਵਾਈ ਮੰਗ ਰਿਹਾ ਹੈ। ਮੁਕਤਸਰ ਸਾਹਿਬ ਤੋਂ ਪਰਵਿੰਦਰਜੀਤ ਸਿੰਘ, Central Punjab TV.